There was a time, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸ਼ੇਅਰ ਕਰਦਾ। We had some celebrities over from Bombay, ਬਹੁਤ ਪੁਰਾਣੀ ਗੱਲ ਹੈ, ਤੇ ਮੈਂ ਉਹਨਾਂ ਨੂੰ ਛੇੜਨ ਲੱਗ ਪਿਆ। ਮੈਂ ਕਿਹਾ, ਯਾਰ, ਤੁਸੀਂ ਇੰਨਾ ਪੈਸਾ ਕਮਾਉਂਦੇ, ਇੰਨਾ ਕੁਝ ਕਰਦੇ, ਨਾ ਤੁਸੀਂ ਕੱਪੜੇ ਚੱਜ ਦੇ ਪਾਉਂਦੇ, ਨਾ ਤੁਸੀਂ ਗੱਡੀ ਕੋਈ ਰੱਖਦੇ। ਕਹਿੰਦਾ, "भाई, हमें ਫ਼ੋਨ आ जाता है।" ਮੈਂ ਕਿਹਾ, ਐਕਸਪਲੇਨ। ਕਹਿੰਦਾ, ਗੈਂਗਸਟਰ ਫੋਨ ਕਰਦੇ। ਮੈਂ ਕਿਹਾ, ਯਾਰ, ਗੈਂਗਸਟਰ ਦਾ ਕੀ ਮਤਲਬ ਹੋਇਆ? ਕਹਿੰਦਾ, ਪੰਜਾਬ। ਮੈਂ ਕਿਹਾ, ਸਾਡੇ ਪੰਜਾਬ 'ਚ ਕਦੀ ਇੱਦਾਂ ਦਾ ਫੋਨ ਆ ਜਾਵੇ ਨਾ, ਤੇ ਪਿੰਡ ਵਾਲੇ ਕਹਿੰਦੇ, ਪੈਸੇ ਆ ਕੇ ਲੈ ਜਾ ਪਿੰਡ, ਉਹ ਟੋਟੇ ਕਰਕੇ ਭੇਜਦੇ ਨੇ। ਹੁਣ ਉਹੀ ਸਿਸਟਮ ਜੋ ਬੰਬੇ 'ਚ ਚੱਲਦਾ ਸੀ, ਜੋ ਬੰਬੇ ਫਿਲਮ ਇੰਡਸਟਰੀ 'ਚ ਹੋ ਰਿਹਾ ਸੀ with Dawood and Shakeel and all the other gangsters, that's happening now in Punjab, and it's actually such a disappointment because that's not what Punjab is about. ਸਾਡਾ ਕਲਚਰ ਇਹ ਨਹੀਂਗਾ, ਸਾਡਾ ਕਲਚਰ ਹੈਗਾ ਦੇਣਾ, ਸਾਡਾ ਕਲਚਰ ਖੋਹਣਾ ਨਹੀਂਗਾ। ਵੀ ਸਾਡੇ ਗੁਰੂਆਂ ਦੀ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਈਆਂ, ਪੀਰਾਂ ਦੀ ਧਰਤੀ ਹੈ, ਅਸੀਂ ਤਾਂ ਦਿੰਦੇ ਹਾਂ, ਨਾਟ ਫਿਰੌਤੀਆਂ ਮੰਗਦੇ ਹਾਂ। This is ਥੋੜ੍ਹਾ ਜਿਹਾ ਆਫ ਟਰੈਕ ਜਾ ਰਿਹਾ ਸਿਚੁਏਸ਼ਨ।
ਤੁਹਾਨੂੰ ਡਰ ਨਹੀਂ ਲੱਗਦਾ? ਤੁਹਾਡੀ ਫੈਮਿਲੀ ਵੀ ਕਹਿੰਦੀ ਹੋਣੀ ਪੰਜਾਬ ਜਾ ਰਹੇ ਹੋ, ਬਹੁਤ ਸਾਰਾ ਗੈਂਗਸਟਰ ਦਾ ਸਿਸਟਮ ਇੰਨਾ ਤਗੜਾ ਬਣ ਚੁੱਕਿਆ ਹੈ ਕਿ ਕਿਸੇ ਨੂੰ ਵੀ ਮਾਰ ਸਕਦੇ ਆ, ਚਾਹੇ ਪੋਲੀਟੀਸ਼ੀਅਨ ਹੋਵੇ ਜਾਂ ਕੋਈ ਆਮ ਬੰਦਾ ਹੋਵੇ, ਕੋਈ ਵੀ ਸੇਫ ਮਹਿਸੂਸ ਨਹੀਂ ਕਰਦਾ।
ਚਲੋ, I am blessed, ਸਾਨੂੰ ਸਿਕਿਉਰਿਟੀ ਮਿਲਦੀ ਹੈ, I get security. Threat ਜ਼ਰੂਰ ਹੈ, but life must go on.
Security ਵੈਸੇ ਸਿੱਧੂ ਮੂਸੇਵਾਲੇ ਨੂੰ ਮਿਲੀ ਸੀ।
ਹਾਂ, ਉਹਦੀ ਸਿਕਿਉਰਿਟੀ ਵਿਡਰੋ ਹੋ ਗਈ ਸੀਗੀ, ਪਰ ਜਦੋਂ ਜੋ ਲਿਖੀ ਆ ਉਦੋਂ ਤੁਹਾਡੀ ਆਉਣੀ ਆ, ਭਾਵੇਂ ਸਿਕਿਉਰਿਟੀ ਹੋਵੇ ਜਾਂ ਨਾ ਹੋਵੇ। The fact of the matter is that this shouldn't happen.
ਅੱਛਾ ਪੀਟਰ ਜੀ, ਅ, ਬਹੁਤ ਸਾਰੇ ਸੈਲੀਬ੍ਰਿਟੀਜ਼ ਤੁਹਾਨੂੰ ਮਿਲਦੇ ਵੀ ਹੈ, ਉਹ ਵੀ ਦੱਸਦੇ ਨੇ ਕਿ ਅਜਿਹੇ ਹਾਲਾਤ ਨੇ ਪੰਜਾਬ ਦੇ ਵਿੱਚ, that is the reason they don't want to stay in Punjab. Maximum ਜਿਹੜੇ ਨੇ ਉਹ ਬਾਹਰ ਹੀ ਰਹਿ ਰਹੇ ਨੇ। ਸਿੱਧੂ ਮੂਸੇਵਾਲਾ ਸੀਗੇ ਜਿਹੜੇ ਕਹਿੰਦੇ ਸੀਗੇ ਮੈਂ ਪਿੰਡ ਵਾਪਸ ਜਾ ਕੇ ਰਹਿਣਾ।
Actually, you hundred percent right. ਇਹੀ not only celebrities, ਜੋ ਫੈਮਲੀਆਂ ਇੱਥੇ ਕਬੱਡੀ ਟੂਰਨਾਮੈਂਟ ਕਰਾਉਂਦੀਆਂ ਜਾਂ ਕੋਈ ਬਿਜ਼ਨਸ ਹੈ, ਉਹ ਟੋਟਲੀ ਆਪਣੀ ਪ੍ਰਾਪਰਟੀ ਵੇਚ ਕੇ ਜਾ ਰਹੇ ਨੇ। ਇੱਕ ਥੋੜ੍ਹਾ ਜਿਹਾ ਪਿੱਛੇ ਜਿਹਾ very dear friend of mine, ਉਹਨਾਂ ਦਾ ਪੰਜਾਬ ਦਾ ਇੰਨਾ ਇਨਪੁਟ ਸੀ, ਕਬੱਡੀ ਟੂਰਨਾਮੈਂਟ ਕਰਾਉਂਦੇ ਸੀ, ਸਾਰਾ ਕੁਝ, ਉਹ ਕਹਿੰਦੇ ਬੰਦ ਹੀ ਕਰ ਦੇਣਾ। ਕਹਿੰਦੇ ਅਸੀਂ ਘਰ ਲੈ ਲਿਆ ਮਾਇਆਮੀ, ਉੱਥੇ ਰਹਿਣਾ, ਪੰਜਾਬ ਜਾਇਆ ਹੀ ਨਹੀਂ ਕਰਨਾ। And it was actually quite ਬਹੁਤ ਜਦੋਂ ਨਾ you get put somebody puts a knife in you when you hear this, that this cannot happen. This is really bad because not that you Punjab needs N R Is. Punjab is self-sufficient. Punjab ਦੀ ਧਰਤੀ ਤਾਂ ਇੰਨੀ ਇਹਨਾਂ ਨੂੰ ਬਖਸ਼ਿਸ਼ ਹੈ, it's self-sufficient. But ਤੁਸੀਂ ਆਪਣੇ ਲੋਕਾਂ ਨੂੰ ਤੋੜ ਰਹੇ ਆ। Just because you have money or I have money, ਇਹਦਾ ਇਹ ਮਤਲਬ ਨਹੀਂ somebody can come and take it. ਤੁਹਾਡੇ ਨਾਲ ਧੱਕੇ ਤੋਂ ਪੈਸੇ ਲੈ। ਤੁਸੀਂ ਕਮਾਓ ਪੈਸੇ, ਹਾਂ, ਕਿਸੇ ਨੂੰ ਲੋੜਮੰਦ ਆ, ਤੁਸੀਂ ਦਿਓ, ਜ਼ਰੂਰ ਦਿਓ, ਪੰਜਾਬੀ ਦਿੰਦੇ ਨੇ, ਬਟ ਆ ਜਿਹੜਾ ਧੱਕਾ ਚੱਲ ਰਿਹਾ, I think the governments really need to clamp down on this. It's a failure of the state.
ਬਾਹਰ ਜਿਹੜੇ ਪੰਜਾਬੀ ਰਹਿੰਦੇ ਨੇ, ਉਹ ਸੱਚੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਾਂ, ਇਹ ਲੱਗਦਾ ਜਿਵੇਂ ਕੋਈ ਚਾਕੂ ਮਾਰਿਆ ਹੋਵੇ ਸੀਨੇ ਦੇ ਵਿੱਚ, ਸਭ ਨੂੰ ਇਹੀ ਲੱਗਦਾ ਹੈ।
ਬਿਲਕੁਲ। ਇਟਸ ਦੇਖੋ, it's a disappointment. ਤੁਸੀਂ ਆਪਣੇ ਪਰਿਵਾਰ ਤੋਂ, ਆਪਣੀ ਧਰਤੀ ਤੋਂ ਤੁਸੀਂ ਕਿਸੇ ਨੂੰ ਖਿੱਚ ਰਹੇ ਹੋ, ਕਹਿ ਰਹੇ ਮੈਂ ਵਾਪਸ ਨਹੀਂ ਜਾਣਾ। It's it's like a heartbreaking situation. I don't know if you know when you're ever in love and you, your heart is broken at the first time and it's like it hurts. When you hear this, that Punjabi ਬੰਦਾ ਕਹੇ ਮੈਂ ਪੰਜਾਬ ਨਹੀਂ ਵਾਪਸ ਜਾਣਾ, ਕਿੰਨੀ ਅਫਸੋਸ ਦੀ ਗੱਲ ਹੈ।